ਪੋਤ ਨੂੰ ਕਿਹੜੀ ਹੈ ਵਿੱਚ ਇਹਨਾਂ ਦੇ? ਇਹਦੇ ਤਿੰਨੇ ਇਹਨਾਂ ਚ ਪੋਤ ਨੂੰ ਕਿਹੜੀ ਹੋਊਗੀ?
ਇੱਕੋ ਹੀ ਹੈ ਜੀ।
ਹਾਂ, ਕਹਿੰਦੀ ਆ ਬੈਠੀ ਦਰਬਾਰੋਂ।
ਇਹ ਦਰਬਾਰੋ, ਇਹ ਪੋਤ ਨੂੰ ਹੈ ਤੁਹਾਡੀ?
ਹਾਂ।
ਲੈ, ਇਹ ਤਾਂ ਗੱਲ ਨਹੀਂ ਮੰਨਣ ਵਾਲੀ ਹੈਗੀ। ਇਹ ਕੌਣ ਮੰਨੂਗਾ? ਇਹ ਗੱਲ ਤਾਂ ਮੰਨਣ ਹੈ।
ਪੋਤਾ। ਪੋਤਾ।
ਤਾਂ ਮੰਨੂਗਾ।
ਅੱਛਾ, ਇਹ ਪੋਤਾ ਹੈ, ਪੋਤ ਨੂੰ ਫਿਰ ਏਡੀ ਬਜ਼ੁਰਗ ਹੈ।
ਹਾਂ।
ਤੁਹਾਨੂੰ ਪਤਾ ਲੱਗ ਗਿਆ ਸੀਗਾ ਬੈਠੇ ਇੱਥੇ?
ਹਾਂ, ਪਤਾ ਲੱਗ ਗਿਆ ਤਾਂ ਭਾਈ।
ਕਿਹਨੇ ਦੱਸਿਆ?
ਪਤਾ ਲੱਗ ਗਿਆ, ਦੱਸਿਆ।
ਅੱਛਾ, ਲੱਗ ਗਿਆ।
ਹਾਂ ਹਾਂ।
ਪਿੱਛੇ ਬੈਠੇ ਆ ਉਹ।
ਆ ਖਬਰਾਂ ਵਾਲੇ ਤਾਂ ਇੱਥੇ ਬੈਠੇ ਆ,
ਖਬਰਾਂ ਤਾਂ ਜਿੱਥੇ ਜਾਏ ਵੇ।
CID ਮਹਿਕਮਾ ਤਾਂ ਇੱਧਰ ਬੈਠਾ।
ਹਾਂ
ਇਹ ਪੱਕੀ CID ਇਹਨਾਂ ਦੀ?
ਹਾਂ।
ਇਹ CID ਵਾਲੇ ਹੈ?
ਪੱਕੀ ਆ, ਪੱਕੀ। ਮੇਰੇ ਸੇ ਪੁੱਛੀ ਤਾਂ ਨਹੀਂ ਪੁੱਛੀ, ਮੇਰੇ
ਹੈਂ?
ਹਾਂ ਹਾਂ ਹਾਂ
ਪੱਕੀ ਐ CID।
ਪੱਕੀ CID ਹੈ।
ਹਾਂ, ਮੈਨੂੰ ਤਾਂ ਇਹਦਾ ਹੀ ਪਤਾ ਲੱਗਦਾ ਸਾਰੀ ਗੱਲਬਾਤ।
ਅੱਛਾ,
ਜਿੱਥੇ ਜਿਹੜੀ ਵੀ ਪਿੰਡ 'ਚ ਆ, ਕੋਈ ਵੀ ਆ, ਕੋਈ ਮਰ ਗਿਆ, ਕੋਈ ਗਲ ਗਿਆ, ਕੋਈ ਜੰਮ ਗਿਆ, ਕੋਈ ਕਿੱਕਣੇ ਵੀ ਹੋ ਗਿਆ, ਅੱਜ ਆਏ ਹੋ
ਹਾਂ,
ਮਰ ਜਾਂਦੀ ਹੈ।
ਗਿਆ, ਤੈਨੂੰ ਪਤਾ ਨਹੀਂ ਲੱਗਿਆ।
ਸੁਨੇਹਾ ਲੈ ਕੇ ਹਾਂ।
ਅੱਛਾ, ਰੱਖਦੇ ਨਹੀਂ ਖਬਰ ਬਹੁਤੀ ਦੇਰ, ਨਾਲ ਦੀ ਨਾਲੇ ਗਰਮਾ ਗਰਮ।
ਹਾਂ, ਇਹਨਾਂ ਭਾਈ ਮੈਨੂੰ ਤਾਂ ਪਤਾ ਨਹੀਂ ਹੈਗਾ। ਨਾ ਜਦੇ ਨਾਲ ਦੀ ਨਾਲ ਜਦ ਆਏ ਘੁੰਮ ਕੇ ਜਦੇ ਆ ਜਾਣਾ, ਇੱਧਰਲੇ ਘਰ ਆ ਜਾਣਾ।
ਹਾਂ, ਉਧਰਲੇ ਘਰ ਤੇ ਇੱਧਰਲੇ ਘਰ ਆ ਜਾਣਾ ਮੈਂ।
ਹਾਂ, ਨਹੀਂ ਹੋਣ ਨਹੀਂ ਦਿੰਦੀ।
ਅੱਛਾ, ਖਬਰ ਠੰਡੀ ਨਹੀਂ ਹੋਣ ਦੇਣੀ, ਗਰਮਾ ਗਰਮ ਆਊਗੀ।
ਹਾਂ,
ਮਾਤਾ।
ਨਾ ਹੋਣ ਨਹੀਂ ਦਿੰਦੀ ਇਹ ਗੱਲ।
ਹਾਂ, ਇੱਕ ਮੇਰਾ ਘਰ ਉੱਧਰ ਆ, ਇੱਕ ਇਹਦੇ ਕੋਲ ਆ।
ਅੱਛਾ
ਮੈਂ ਉੱਧਰਲੇ ਘਰ ਤੇ ਇੱਧਰ ਆ ਜਾਂਦੀ ਇਹਦੇ ਕੋਲ।
ਅੱਛਾ, ਆਉਣ ਵਾਲੀ ਖਬਰ ਰੱਖ ਕੇ ਕਰਨਾ ਵੀ ਕਿਆ,
ਹਾਂ, ਜਦੇ।
ਹਾਂ, ਕਿਆ ਲੋੜ ਆ?
ਕੱਢ ਦੇਣੀ ਚਾਹੀਦੀ ਖਬਰ ਨਾਲੇ।
ਹਾਂ, ਜਾਣੀ
ਗਾਹਾਂ
ਮੈਂ ਕਹਿੰਦੀ ਮੈਂ
ਰੱਖਣੀ ਹੈਗੀ ਉਂਝ ਬਹੁਤ ਚੱਕੀ ਵੀ ਨਹੀਂ ਜਾਣਾ।
ਗਾਹਾਂ ਤੇ ਨਵੀਆਂ, ਗਾਹਾਂ ਤੇ ਨਵੀਆਂ ਤਾਂ ਹੀ ਆਉਂਗੀਆਂ ਖਬਰਾਂ, ਜੇ ਪੁਰਾਣੀਆਂ ਖਤਮ ਹੋ ਗਈਆਂ।
ਹਾਂ ਹਾਂ, ਚੰਗਾ ਵਧੀਆ CID ਮਿਲ ਜਾਂਦੀ ਹੈ।
ਹਾਂ, ਹੋਰ ਕਿਆ ਫਿਰ।
ਮਾਤੜ ਵਰਗੇ ਨੂੰ ਮੈਂ ਘਰਾਂ ਬੈਠੇ ਨੂੰ ਦੱਸ ਦਿੰਦੀ ਹੈ।
ਹਾਂ।
ਹਾਂ, ਕਿਤੇ ਜਾਣਾ ਨਹੀਂ,
ਇਹ ਠੀਕ ਹੈ।
ਇਹਦੇ ਕੋਲ ਤਾਂ
ਕਿਤੇ ਜਾਣਾ ਨਹੀਂ, ਕਿਤੇ ਆਉਣਾ ਨਹੀਂ, ਹਨਾ?
ਹਾਂ।
ਅੱਛਾ, ਫੇਰ ਤਾਂ ਜ਼ਿਆਦੇ ਦੂਰ ਤੇ ਤੁਹਾਨੂੰ ਦਿਖ ਜਾਂਦੇ ਹੋਣੇ ਆਂਦੇ ਹੋਏ ਬੇਬੇ।
ਹਾਂ, ਮੈਂ ਜਦੇ ਕਹਿੰਦੀ ਵੀ ਲੱਗ ਖਬਰ ਆ ਗਈ ਸਾਡੇ ਕੋਲ।
ਦੇਖ ਲੈ, ਆਹ ਦੇਖ ਲਓ ਜੀ।
ਖੋਜ ਜੇ ਪੋਤੇ
ਭਾਈ ਕਹੀ ਜਾਂਦੇ ਜਿਹੜਾ ਕੋਈ ਕਹਿੰਦੀ ਆ, ਆਪਾਂ ਨੀ ਗੁੱਸਾ ਕਰਦੇ ਹੈਗੇ।
ਹੈਂ? ਆ
ਕਹਿ
ਸਾਡੇ ਆ
ਗੁੱਸਾ ਨਹੀਂ ਕਰਦੇ।
ਗੁੱਸਾ ਵੀ ਕਰੀ, ਇਹ ਪੋਤੇ ਕਹਿ ਦਿੰਦੇ ਆ ਆ ਕੇ ਮੈਨੂੰ, ਇਹ ਬੇਬੇ ਬੀਬੀ ਮਹਾ ਖਬਰ ਮਿਲੀ ਤੈਨੂੰ?
ਨਾ, ਕਾਹਤੇ ਕਰਨਾ, ਕਾਹਤੇ ਕਰਨਾ। ਹਾਂ,
ਹਾਂ, ਆਲੀ ਤੇਰੀ ਦਾਦੀ ਮੇਰੇ ਕੋਲ ਮਿਲ ਗਈ ਭਾਈ ਖਬਰ।
ਮੇਰੀ ਦਾਦੀ ਆ ਜਾ।
ਦੇਖ ਲਓ।
ਸ਼ਾ ਵਧੀਆ ਰਹਿੰਦਾ ਬੰਦਾ।
ਹਾਂ
ਹਾਂ,
ਨਾ ਆ
ਹਾਂ,
ਨਾਲੇ ਹਵਾ ਨਿਕਲ ਜਾਂਦੀ ਹੈ,
ਜਾਂਦੇ ਆ ਜਦੇ
ਨਾ ਹੋਰ ਕਿਆ ਫਿਰ, ਜ਼ਰੂਰੀ
ਹਾਂ
ਹਵਾ ਪਾਣੀ ਨਿਕਲ ਜਾਂਦਾ ਸਰੀਰ ਦਾ।
ਚੱਕੀ ਚ ਜਾਣਾ ਬੋਝ।
ਖਬਰ ਸੁਣਾ ਕੇ ਖਬਰ ਸੁਣਾਣੇ ਵਾਲੇ ਨੂੰ ਵੀ ਸਵਾਦ ਆ ਜਾਂਦਾ, ਸੁਣਨ ਵਾਲੇ ਨੂੰ ਵੀ ਆ
ਹਾਂ,
ਬਸ ਬਸ ਬਸ।
ਜਾਂਦਾ, ਦੋਨਾਂ ਦੀ ਹਵਾ ਪਾਣੀ ਸੈੱਟ ਹੋ ਜਾਂਦਾ।
ਵਧੀਆ ਹੁੰਦਾ।
ਢਿੱਡ ਹੌਲਾ ਹੋ ਜਾਂਦਾ।
ਹਾਂ
ਹਾਂ, ਹੋਰ ਕਿਆ ਫਿਰ, ਲੋੜ ਹੀ ਨਹੀਂ ਹੈਗੀ।
ਢਿੱਡ
ਲੈ ਕੇ ਲਈ ਫਿਰ ਪਿੰਡ ਦੇ ਆ ਚੱਲ ਕਿੰਨਾ ਭਾਰੀ ਹੋਣਾ ਫਿਰ ਇਹਨੇ।
ਹਾਂ,
ਭਾਰੀ ਹੋਣਾ ਹੈਗਾ।
ਹਾਂ
ਵਾਹ ਜੀ ਵਾਹ ਵਾਹ।
ਹੁਣ ਅਸੀਂ ਰਾਤ ਨੂੰ ਪੈ ਜਾਣਾ ਸਮੇਰ ਫੇਰ ਹੀ ਨਾ ਚਾਹੋ ਗੁਰਦੁਆਰੇ ਨੂੰ ਆਵੇ, ਚਾਹੋ ਸੀਤਾ ਨੂੰ।
ਹੂੰ
ਹਾਂ ਭਾਈ ਉੱਠ ਖੜੇ, ਹਾਂ ਜੀ ਉੱਠ ਖੜੇ। ਮੈਂ ਕਿਹਾ- ਅਸੀਂ ਜੇ ਕਹਿਣਾ ਕੋਈ ਖਬਰ ਹੀ ਆ ਗਈ, ਕਿਤੇ ਦਾ ਖੜ ਜਾਣਾ ਇਹਨਾਂ, ਕਿਤੇ ਲੰਘ ਜਾਣਾ। ਜੇ ਨਹੀਂ ਖਬਰ ਹੋਣੀ ਤਾਂ ਲੰਘ ਜਾਣਾ, ਨਹੀਂ ਖੜ ਜਾਣਾ ਇੱਥੇ ਬਸ।
ਹੂੰ ਤੁਹਾਨੂੰ ਪਤਾ ਸੀਗਾ ਪਹਿਲਾਂ ਵੀ ਏਦਾਂ ਕਹਿੰਦੇ ਇਹ ਤੁਹਾਨੂੰ?
ਹਾਂ, ਕਹਿ ਲੈਂਦੇ ਕਹਿੰਦੇ ਅਸੀਂ
ਹਾਂ, ਬਥੇਰਾ ਕਹਿੰਦੀ ਆ ਬਹੁਤ ਪਈ ਕਹੀ ਜਾਊ।
ਅੱਛਾ, ਅੱਜ ਤਾਂ ਗੱਲਾਂ ਖੁੱਲੀਆਂ ਹੋ ਗਈਆਂ।
ਆਪਾਂ ਨੀ ਗੁੱਸਾ ਕਰਦੇ, ਕਹੀ ਜਾਂਦੇ ਜਿਹੜਾ ਕੁਛ ਕਰਦੇ ਆ।
ਹਾਂ, ਆਪਾਂ ਖਬਰਾਂ ਸੁਣਾਈ ਜਾਣੀਆਂ, ਆਪਾਂ ਖਬਰਾਂ ਰੋਕਣੀਆਂ ਨਹੀਂ ਹੈਗੀਆਂ।
ਨਾ ਨਾ, ਕਿਆ ਲੋੜ ਆ ਰੋਕਣੀਆਂ ਕਾਹਤੇ ਆ, ਜ਼ਰੂਰੀ ਰੋਕਣੀਆਂ।
ਹਾਂ, ਨਾ ਵਧੀਆ
ਪਹਿਲਾਂ ਵੀ ਕਹਿੰਦੇ ਅਸੀਂ ਤਾਂ
ਹੈਂ?
ਹਾਂ
ਹਾਂ, ਜਿਹਦੀ ਰੋਕਣੀ
ਰੁਕ,
ਨਾ ਬੀਬੀ ਨੂੰ ਤਾਂ ਅਸੀਂ ਪਹਿਲਾਂ ਵੀ ਕਹਿੰਦੇ
ਹੈ।
ਕਿਆ ਕਹਿੰਦੇ ਆ ਤੁਸੀਂ?
ਆਪਾਂ ਨਹੀਂ।
ਕਿਆ ਕਹਿੰਦੇ ਆ ਤੁਸੀਂ?
ਬੋਲ ਪਾ, ਕਿਆ ਕਹਿਣੀ ਆ?
ਇਹ ਇਹਨੂੰ ਇਹ ਤਾਂ ਮੇਰੇ ਨੂੰਹ ਆ।
ਹਾਂ, ਅੱਛਾ,
ਹਾਂ, ਹੋਰ ਕਿਆ ਨੂੰਹ,
ਉਹ ਛੋਟੀ ਨਾ ਮੈਂ ਬੜੀ ਨਾ।
ਆ ਇਧਰ ਪੋਤ ਨੂੰ ਵੀ ਦਿਖਾ ਦਿਓ।
ਹੋਰ ਕੀ ਕਰਾਂ।
ਹੈ।
ਆਹ ਪੋਤ ਨੂੰ ਹੈ ਤੁਹਾਡੀ,
ਇਹ ਬਹੁਤ ਨੂੰਹ ਆ।
ਆ ਸਾਡੀ ਨੋ
ਆ ਪੋਤਾ ਹੈ,
ਇਹ ਪੋਤ ਨੂੰ ਆ ਗਈ, ਇਹ ਪੋਤਾ ਆ ਗਿਆ ਨਾ ਜੀ।
ਆ ਪੋਤਾ ਸਾਡਾ।
ਪੋਤਾ ਪੜੋਤਾ।
ਹਾਂ, ਚਲੋ
ਹਾਂ, ਨਾ, ਨਾ ਵਧੀਆ ਭਾਈ, ਸਾਰਾ ਪਿਆਰ ਸਾਡਾ ਠੀਕ ਹੈ ਸਾਰੇ।
ਹੋਰ ਭਾਈ, ਬਹੁਤ ਵਧੀਆ।
ਠੀਕ ਹੈ, ਚਾਹੀਦਾ, ਚੰਗੀ ਗੱਲ ਹੈ।
ਠੀਕ ਆ।
ਦੇਖੋ, ਉਹਨਾਂ ਨੂੰ ਪਤਾ ਲੱਗ ਗਿਆ ਪੋਤ ਨੂੰ ਉਹਨੂੰ ਵੀ ਬੈਠੀ ਐ, ਉਹ ਪਹੁੰਚ ਕੇ ਸੋਟੀ ਲੈ ਕੇ ਆ ਗਏ
ਹਾਂ
ਹਾਂ, ਆ ਗਈ,
ਹਾਂ,
ਹੈਂ।
ਆ ਗਈ।
ਇਹ ਬੜੀ ਹੈ ਕਿ ਨਾ, ਸਭ ਤੋਂ ਬੜੀ ਹੈ।
ਹਾਂ, ਆ ਗਈ ਭਾਈ।
ਹਾਂ,
ਚੱਲ ਵਧੀਆ ਹੋ ਗਿਆ।
ਦੇਖੋ ਜੀ ਸਰੋਤਿਓ, ਕਰਿਓ ਕਮੈਂਟ। ਇਸ ਤਰੀਕੇ ਨਾਲ ਨੂੰਹ ਸੱਸ ਪੋਤ ਨੂੰ ਵਿੱਚ ਤੇ ਹੀ ਹੋ ਜਾਂਦੀਆਂ ਸੀਗੀਆਂ ਨਾ, ਹੁਣ ਤਾਂ ਨਹੀਂ ਉਹ
ਹਾਂ
ਇੱਕ ਹੋਰ ਆ ਗਿਆ ਇੱਧਰ ਜੀ,
ਗੱਲਾਂ ਰਹੀਆਂ।
ਹਾਂ,
ਉਹ ਦੇਖੋ ਆ ਰਹੇ ਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ,
ਆਜੋ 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 ਜੀ,
ਆ ਵੀ
ਆ ਜਾਓ, ਆ ਜਾਓ।
ਆਜੋ।
ਨੋ ਸਾਡੀ।
ਹਾਂ,
ਆ ਵੀ ਨੂੰਹ ਹੈ।
ਆ ਜਾ ਕਹਾਂ, ਆ
ਅੱਜ ਤਾਂ
ਸਾਰੇ ਆਈ ਜਾਂਦੇ ਜੀ,
ਵੀ ਨੋ ਸਾਡੀ।
ਅੱਜ ਨੂੰਹਾਂ ਦਾ ਮੇਲਾ ਲੱਗ ਗਿਆ।
ਸਾਰੇ ਇਕੱਠੇ ਹੋਈ ਜਾ ਰਹੇ ਆ।
ਆ ਜਾਓ ਇੱਥੇ, ਆ ਜਾਓ ਪਿੱਛੇ ਆ ਜਾਓ।
ਇੱਥੇ ਆ ਜਾ, ਕਰਾ ਥੋੜੀ ਜਿਹੀ ਫੋਟੋ।
ਇਹਨਾਂ ਦੀ ਇੰਟਰੋਡਕਸ਼ਨ ਵੀ ਕਰਾਓ ਜੀ।
ਕਿਆ ਹਾਲ ਚਾਲ ਹੈ ਜੀ? ਕਿਆ ਨਾਮ ਤੁਹਾਡਾ?
ਗਿਆਨ ਕੌਰ ਹੈ।
ਇਹ ਤੁਹਾਡੀਆਂ ਕਿਆ ਲੱਗਦੀਆਂ ਹੈ?
ਸੱਸਾਂ ਲੱਗਦੀਆਂ।
ਸੱਸਾਂ ਲੱਗਦੀਆਂ। ਅੱਛਾ, ਨੂੰਹਾਂ ਸੱਸਾਂ ਨੂੰ ਕਿੱਦਾਂ ਵੱਖਰੀਆਂ ਵੱਖਰੀਆਂ ਕਰੇ ਤੁਸੀਂ?
ਹੈਂ?
ਤੁਸੀਂ ਵੀ ਨੂੰਹ ਹੈ ਨਾ?
ਨਾ, ਹਾਂ, ਨਾ, ਮੈਂ ਤਾਂ ਜਠਾਣੀ ਲੱਗਦੀ ਹਾਂ।
ਨਹੀਂ, ਇਹਨਾਂ ਦੀਆਂ
ਮੈਂ ਤਾਂ ਇਹਦੀ ਨੂੰਹ ਆ ਬੁੜੀ ਦੀ।
ਦੋ ਬੁੜੀਆਂ ਹੈ।
ਉਹ ਮੇਰੀ ਜਠਾਣੀ ਆ, ਇੱਕੋ ਬੁੜੀ ਆ ਮੇਰੀ ਤਾਂ ਆਹ।
ਅੱਛਾ ਅੱਛਾ, ਆਹ ਬੁੜੀ ਤੁਹਾਡੀ,
ਆ ਨੋ ਆ ਸਾਡੀ।
ਇਹ ਨਾ ਬੜੇ
ਆਹ ਨੂੰਹ ਹੋ ਗਿਆ।
ਆ ਵੀ ਨੋ ਆ ਮੇਰੀ, ਆ ਵੀ ਨੋ ਆ।
ਲੋਕ ਭਾਈ ਸਾਹਿਬ, ਬੜੇ ਲੋਕ ਕਹਿੰਦੇ ਜੀ
ਹਾਂਜੀ,
ਹਾਂ,
ਪੁਆਧੀ ਜਿਹੜੇ ਨਾ ਆ, ਜਦੋਂ ਵੀ ਕੋਈ ਬੇਬੇ ਬੋਲਦੀ ਹੈ, ਉਹ ਬੇਬੇ ਨਛੱਤਰ ਕੌਰ ਨੇ ਇੱਕ ਵਾਰੀ ਬੋਲਿਆ ਸੀ, ਕਹਿੰਦੇ ਆਪਣੀ ਸੱਸ ਨੂੰ ਕਿਹਾ ਸੀ ਬੁੜੀ, ਤਾਂ ਇਹ ਲੋਕ ਕਹਿੰਦੇ ਜੀ ਬੁੜੀ ਕਿਉਂ ਕਹਿ ਤਾ? ਬਈ ਪੁਆਧ ਦੇ ਵਿੱਚ ਇਹ ਕਿਹਾ ਜਾਂਦਾ, ਪਰ ਸਤਿਕਾਰ ਪੂਰਾ ਕਾਇਮ ਹੈ। ਇੱਧਰ ਪਾਇਓ ਕੈਮਰਾ, ਗੱਲ ਸਹੀ ਹੈ ਨਾ ਜੀ ਬੂਟਾ ਸਿੰਘ ਜੀ? ਕਹਿ ਦਿੰਦੇ ਸੀ ਬੁੜੀ ਹੈ ਜੀ ਇਹ, ਉਹ ਕਹਿੰਦੀ ਮੇਰੀ ਬੁੜੀ ਦਾ ਸੰਦੂਕ, ਤਾਂ ਉਹ ਕਹਿੰਦੇ ਜੀ ਬੇਬੇ ਨਛੱਤਰ ਕੌਰ ਨੂੰ ਕਈਆਂ ਨੇ ਕਮੈਂਟ ਪਾਤੇ ਜੀ, ਉਹ ਨਛੱਤਰ ਕੌਰ ਜੀ ਬੁੜੀ ਬੁੜੀ ਕਹੀ ਜਾਂਦੀ ਆਪਣੀ ਸੱਸ ਨੂੰ, ਤਮੀਜ਼ ਨਹੀਂ ਬੋਲਣ ਦੀ। ਅੱਜ ਕੱਲ੍ਹ ਦੇ ਫੇਸਬੁੱਕ ਤੇ ਵਿਦਵਾਨ ਵੀ ਬਹੁਤ ਹੈ ਨਾ ਜੀ, ਪਰ ਇਹ ਨਹੀਂ ਪਤਾ ਕਿ ਇਹ ਸਾਡੇ ਏਰੀਏ ਦੇ ਵਿੱਚ ਪੁਆਧ ਦੇ ਵਿੱਚ ਕਿਹਾ ਜਾਂਦਾ ਹੈ।
ਬਹੁਤ ਬਹੁਤ ਫੇਸਬੁੱਕ ਤੇ ਜ਼ਿਆਦਾ ਕਿਹਾ ਜਾਂਦਾ, ਕਿਹਾ
ਸੱਸ ਨੂੰ ਕਹਿ ਦਿੰਦੇ ਬੁੜੀ। ਤੁਸੀਂ ਆ ਦੇਖੋ ਸਾਹਮਣੇ ਹੀ ਕਹਿ ਰਹੇ, ਕੌਣ ਹੈ ਜੀ ਇਹ?
ਹੈਂ?
ਇਹ ਬੁੜੀ ਬੁੜੀ ਬੋਲਿਆ ਨਾ ਤੁਸੀਂ?
ਮੈਨੂੰ ਕਹਿੰਦੀ ਆ ਮੇਰੇ ਨੂੰਹਾਂ ਬੁੜੀ ਕਹਿੰਦੀ ਆ।
ਹਾਂ, ਕਹਿੰਦੀ ਹੈ ਨਾ।
ਹਾਂ,
ਇਹ ਇੰਨੀ ਕੋਈ ਵੱਡੀ ਗੱਲ ਨਹੀਂ ਹੈ ਜੀ, ਐਵੇਂ ਨਾ ਯਾਰ ਦਿਲ ਤੇ ਲਾਇਆ ਕਰੋ, ਕੋਈ ਖਾਸ ਗੱਲ ਨਹੀਂ ਹੈ। ਬੈਠੀਆਂ ਸਾਰੀਆਂ ਬੇਬੇ ਗਵਾਹ ਹੈ, ਇੱਕ ਦੂਜੇ ਨੂੰ ਬੁੜੀ ਕਹਿ ਦਿੰਦੇ ਸੀਗੇ। ਇਹ ਪੁਆਧ ਵਿੱਚ ਕਹਿਣਾ ਹੈ ਨਾ ਜੀ ਬੂਟਾ ਸਿੰਘ ਜੀ, ਹੈ ਨਾ, ਕਹਿ ਦਿੰਦੇ ਆ, ਪਰ ਸਤਿਕਾਰ ਪੂਰਾ ਹੈ, ਸਤਿਕਾਰ ਪੂਰਾ ਜੀ।
ਹੈ ਜੀ, ਹੈ ਜੀ, ਜ਼ਰੂਰ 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 ਕਹਿ ਦਿੰਦੇ, ਸਤਿਕਾਰ ਪੂਰਾ। ਹਾਂ ਹਾਂ,
ਇਹ ਇੱਕ ਦੇਖੋ ਸਾਡੀ ਪੰਜਾਬੀ ਜਿਹੜੀ ਭਾਸ਼ਾ ਹੈ, ਇਹ ਬੋਲੀ ਹੈ, ਇਹਦੇ 'ਚ ਸਤਿਕਾਰ ਪੂਰਾ ਹੈ। ਪੁਆਧ ਦੇ ਵਿੱਚ ਇਹ ਅਕਸਰ ਕਹਿਣ ਨੂੰ ਮਿਲਦਾ ਹੈ। ਇੱਥੇ ਮਤਲਬ ਇਹ ਨਹੀਂ ਹੈ ਕਿ ਬੁੜੀ ਦਾ ਮਤਲਬ ਕੋਈ ਸਤਿਕਾਰ ਨਹੀਂ ਕੀਤਾ ਜੀ। ਇਸ ਗੱਲ ਦੇ ਉੱਤੇ ਜ਼ਰੂਰ ਕਰਿਓ ਕਮੈਂਟ ਜੀ। ਸਹੀ ਕਿਹਾ ਨਾ ਜੀ ਮੈਂ?
ਸਹੀ ਹੈ, ਸਹੀ ਹੈ।
ਹਾਂ, ਕੋਈ ਐਸੀ ਗੱਲ ਨਹੀਂ ਜੀ। ਆ ਦੇਖੋ ਜੀ, ਪੰਜਾਬੀ ਜ਼ਿੰਦਾਬਾਦ, ਇੱਕ ਵਾਰੀ ਕਰ ਦਿਓ ਜ਼ਿੰਦਾਬਾਦ ਜੀ, ਪੰਜਾਬੀ ਜ਼ਿੰਦਾਬਾਦ। ਆਹ ਦੇਖੋ ਜੀ, ਨਾਲੇ ਪੁਆਧੀ ਜ਼ਿੰਦਾਬਾਦ ਹੈ।
ਪ੍ਰਾਇਮਰੀ ਸਕੂਲ 'ਚ ਬੀਤੇ ਸੁਨਹਿਰੀ ਪਲ। ਜਦੋਂ ਅਸੀਂ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਸੀ ਫੱਟੀ ਲਿਖਣ ਦੀ ਵੀ ਕਲਾ ਹੁੰਦੀ ਸੀ।
ਜੀ।
ਮਾਸਟਰ ਜੀ ਹੋਰਾਂ ਨੇ ਕਾਨਿਆਂ ਦੀਆਂ ਕਲਮਾਂ ਘੜ ਕੇ ਦੇਣੀਆਂ, ਫੱਟੀ ਨੂੰ ਧੋ ਸਵਾਰ ਕੇ ਗਾਜਣੀ ਮਲਣੀ, ਫਿਰ ਉਸ ਉੱਤੇ ਊੜਾ ਆੜੇ ਤੋਂ ਲੈ ਕੇ ਰਾੜੇ ਤੱਕ ਗੁਰਮੁਖੀ ਲਿਖਣੀ। ਫੱਟੀ ਦੇ ਦੂਜੇ ਪਾਸੇ 1 ਤੋਂ 100 ਤੱਕ ਗਿਣਤੀ ਲਿਖਣੀ। ਲਿਖਾਈ ਖੁਸ਼ਖਤ ਲਿਖਣ ਲਈ ਮਾਸਟਰ ਜੀ ਹੋਰਾਂ ਨੇ ਪੰਜਾਬੀ ਵਿੱਚ ਬੋਲ ਲਿਖਤ ਬੋਲਣੀ, ਫੱਟੀਆਂ 'ਤੇ ਖੁਸ਼ਖਤ ਲਿਖਾਈ ਦੇ ਨੰਬਰ ਮਿਲਣੇ। ਕਾਸ਼ ਕਿੰਨਾ ਵਧੀਆ ਹੋਵੇ ਅੱਜ ਵੀ ਬੱਚਿਆਂ ਨੂੰ ਫੱਟੀ ਲਿਖਣ ਦੀ ਸਿੱਖਿਆ ਦਿੱਤੀ ਜਾਵੇ। ਜਦੋਂ ਅਸੀਂ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਸੀ।
ਲਓ ਜੀ, ਸਰਦਾਰ ਬੂਟਾ ਸਿੰਘ ਜੀ ਨੇ ਬੜੀ ਵਧੀਆ ਇਹ ਪ੍ਰਾਇਮਰੀ ਸਕੂਲ ਦੀ ਇੱਕ ਪੁਰਾਣੀ ਜੀ ਯਾਦ ਸੁਣਾਤੀ ਜੀ।
ਧੰਨਵਾਦ।
ਉਹ ਮੈਂ ਕਹਿੰਦਾ ਫੱਟੀਆਂ ਦਾ ਕੰਮ ਹੀ ਬੜਾ ਵਧੀਆ ਹੁੰਦਾ ਸੀਗਾ ਜੀ।
ਬਹੁਤ ਵਧੀਆ, ਬਹੁਤ ਵਧੀਆ।
ਹੈਂ, ਉਹ ਝੋਲੇ 'ਚ ਪਾ ਕੇ ਰੱਖਣੀ ਹੈ ਨਾ।
ਝੋਲੇ 'ਚ ਪਾ ਕੇ ਰੱਖਣੀ, ਫਿਰ ਧੋਣੀ ਆ, ਗਾਡਣੀ ਮਲਣੀ ਆ, ਫਿਰ ਉਹ ਕਾਲੀ ਸਿਆਹੀ ਗੈਲ ਕਲਮਾਂ ਗੈਲ ਲਿਖਣੀ ਆ।
ਹੂੰ ਹੂੰ
ਉਹ ਮਾਸਟਰ ਜੀ ਹੁੰਦੇ ਸਾਡੇ ਰਾਮ ਸਿੰਘ ਬਬਨਾੜਾ, ਉਹਨਾਂ ਨੇ ਸਾਨੂੰ ਪੜ੍ਹਾਇਆ ਪੰਜਵੀਂ ਤੱਕ।
ਹੂੰ ਹੂੰ ਹੂੰ
ਉਹਨਾਂ ਨੇ ਸਾਨੂੰ ਫੱਟੀ ਲਿਖਣ ਦਾ ਦੱਸਿਆ।
ਹੂੰ
ਫਿਰ ਉਹਨਾਂ ਨੇ ਲਿਖਾਈ ਜੇ ਦੇਖਣੀ ਆ, ਜਿਹੜਾ ਬੱਚੇ ਦੀ ਵਧੀਆ ਲਿਖਾਈ ਹੁੰਦੀ ਉਹਦੇ ਨੰਬਰ ਵੀ ਦੇਣੇ।
ਹੂੰ ਉਹ ਦੋਹੇ ਪਾਸੇ ਲਿਖਣੀ ਨਾਲੇ।
ਤਾਂ ਉਹ ਦੋਹੇ ਪਾਸੇ ਲਿਖਣੀ ਆ।
ਹੂੰ
ਹਾਂ, ਉਹ ਬਹੁਤ ਵਧੀਆ ਅਤੇ ਪੜ੍ਹਾਈ ਵੀ ਵਧੀਆ ਤੀ ਜ਼ਿਆਦਾ।
ਹੂੰ
ਉਹ ਜਦ ਉਹ ਪ੍ਰਾਇਮਰੀ ਸਕੂਲਾਂ ਦੇ ਪੜ੍ਹੇ ਹੋਏ ਹੁਣ ਤੱਕ ਉਹੀ IAS PCS ਅਫਸਰ ਤਾਂ ਹੁਣ ਤੱਕ ਲੱਗੇ ਹੋਏ ਆ।
ਹੂੰ
ਅੱਜ ਦੇ ਤਾਂ ਹੁਣ ਜਿਹੜੇ ਪ੍ਰਾਈਵੇਟ ਮਾਡਲ ਸਕੂਲ ਆ ਐਡੇ ਐਡੇ ਮਹਿੰਗੇ, ਉਹ ਤਾਂ ਬਿਲਡਿੰਗਾਂ ਦੇਖ ਕੇ ਅਸੀਂ ਆਪਣੇ ਬੱਚਿਆਂ ਨੂੰ ਲਾ ਦਿੰਦੇ ਉੱਥੇ ਵੀ ਫੀਸਾਂ ਦਾ ਅਸੀਂ ਆਪਣਾ ਲੁਟੇਰਾ ਕਰਾਈ ਜਾਂਦੇ।
ਹੂੰ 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 ਫੱਟੀ ਪੋਚਦੇ ਕਿੱਦਾਂ ਸੀਗੇ ਜੀ?
ਧੋਂਦੇ ਤੇ ਗੱਜਣੀ ਗੱਲ, ਪਹਿਲਾਂ ਧੋਣੀ ਫਿਰ ਗੱਜਣੀ ਫੇਰਨੀ
ਹੂੰ ਹੂੰ
ਉਹਨੂੰ ਫੱਟੀ ਧੋਣੇ ਵੀ ਵੈਸੇ ਫੱਟੀ ਪੋਚਣਾ ਕਿਹਾ ਜਾਂਦਾ ਤੁਹਾਨੂੰ।
ਹਾਂ, ਉਹੀ ਨਾ, ਫੱਟੀ ਪੋਚਣਾ।
ਹਾਂ, ਫੱਟੀ ਪੋਚਣਾ ਕਿਹਾ ਜਾਂਦਾ ਤੁਹਾਨੂੰ। ਹਾਂ ਵੀ ਮਾਹੌਰਾ ਫੱਟੀ ਪੋਚਤੀ।
ਹਾਂ, ਇਹ ਮੁਹਾਵਰਾ ਵੀ ਬੰਦੇ ਦੀ ਫੱਟੀ ਪੁੱਜ ਗਈ।
ਹਾਂ ਹਾਂ, ਕਿ ਫੱਟੀ ਉਹ ਸਾਫ਼ ਕਰਤੀ, ਵੈਸੇ ਉਹ ਚੁੱਪ ਕਰਤੀ।
ਫੱਟੀ ਉਹ ਸਾਫ਼ ਕਰਤੀ।
ਹਾਂ, ਉਹ ਤਾਂ
ਹਾਂ, ਉਹ ਮਾਸਟਰ ਜੀ ਜਦੋਂ ਫੱਟੀ ਲਿਖਾਉਂਦੇ ਹੁੰਦੇ ਸੀਗੇ ਨਾ ਜੀ, ਉਹ ਤੁਹਾਨੂੰ ਯਾਦ ਹੋਣਾ, ਹੋਰ ਵੀ ਕੋਈ ਯਾਦ ਕੋਈ, ਉਹ ਕਈ ਵਾਰੀ ਫੱਟੀ ਮਾਰ ਵੀ ਦਿੰਦੇ ਹੁੰਦੇ ਸੀ ਬੰਦੇ ਦੇ ਜੇ ਵਧੀਆ ਨਹੀਂ ਲਿਖੀ।
ਵਧੀਆ ਨਹੀਂ ਲਿਖੀ, ਮਾਰ ਦਿੰਦੇ ਤੇ। ਹਾਂ, ਉਹੀ ਹਥਿਆਰ ਹੁੰਦਾ ਤਾਂ ਡੰਡਾ, ਜੇ ਨਹੀਂ ਤਾਂ ਫੱਟੀ ਉਹਦੇ ਫੱਟੀ ਮਾਰਨੀ।
ਹੂੰ ਅੱਛਾ, ਫੱਟੀ ਪੋਚਦੇ ਕਾਹਦੇ ਕਾਹਦੇ ਨਾਲ ਸੀਗੇ?
ਫੱਟੀ ਪੋਚਣਾ ਤਾਂ ਉਹੀ ਆਪਾਂ ਗਾਜਣੀ ਜ਼ਿਆਦਾ ਹੁੰਦੀ ਸੀ।
ਹੋਰ ਵੀ ਕੋਈ ਚੀਜ਼ ਸੀਗੀ? ਕਰੂੰਗੇ ਕਮੈਂਟ, ਇਹ ਦੱਸੋਗੇ ਜੀ।
ਠੀਕ,
ਫੱਟੀ ਪੋਚਣ ਦਾ ਹੋਰ ਵੀ ਕੋਈ ਤਰੀਕਾ ਸੀਗਾ, ਇੱਕ ਹੋਰ ਵੀ ਚੀਜ਼ ਹੁੰਦੀ ਸੀਗੀ ਜੀ। ਇਹ ਕਮੈਂਟ ਸੈਕਸ਼ਨ ਜ਼ਰੂਰ ਪੜ੍ਹਿਓ, ਇਹ ਸਾਡੇ ਇਹ ਦੱਸੋਗੇ ਜੀ, ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਇਹ ਵੀ ਦੱਸੋਗੇ ਜੀ।
ਓਕੇ, ਠੀਕ
ਸਰਦਾਰ ਬੂਟਾ ਸਿੰਘ ਜੀ ਨੇ ਦੇਖੋ ਜੀ ਇੱਕ ਕਵਿਤਾ ਵੀ ਬੋਲੀ ਹੈ ਤੇ ਪੁਰਾਣੀ ਗੱਲ ਵੀ ਕਰ ਦਿੱਤੀ ਹੈ। ਜ਼ਰੂਰ ਕਰੋ ਇਸ ਦੇ ਉੱਤੇ ਕਮੈਂਟ ਜੀ। ਗਾਜਣੀ ਤੋਂ ਇਲਾਵਾ ਫੱਟੀ ਹੋਰ ਕਿਸ ਚੀਜ਼ ਨਾਲ ਪੋਚੀ ਜਾਂਦੀ ਸੀ? ਆਹ ਇੱਕ ਸਵਾਲ ਖੜਾ ਕਰਤਾ ਜੀ, ਕਰਤਾ ਨਾ ਜੀ ਫਿਰ।
ਕਰਤਾ ਜੀ। ਹਾਂ,
ਹੈਂ ਬੇਬੇ, ਆਹ ਇੱਕ ਸਵਾਲ ਖੜਾ ਕਰਤਾ ਜੀ ਆਪਾਂ, ਹੋਰ ਵੀ ਇੱਕ ਤਰੀਕਾ ਸੀਗਾ ਜੀ। ਅੱਛਾ, ਸਿਆਹੀ ਸੂਈ ਦੇ ਬਾਰੇ ਵੀ ਦੱਸੋ ਕਿੱਦਾਂ ਬਣਾਉਂਦੇ ਸੀਗੇ?
ਸਿਆਹੀ ਪੁੜੀ ਹੁੰਦੀ ਤੀ ਇੱਕ ਕੱਚੀ ਸਿਆਹੀ, ਉਹ ਪੁੜੀ ਮਿਲਦੀ ਤੀ ਦੁਕਾਨ 'ਤੇ।
ਹੂੰ ਹੂੰ ਹੂੰ
ਉਹ ਪਾਣੀ ਵੀ ਉਹਦੇ ਦਵਾਤ 'ਚ ਪਾਉਣੀ, ਉਹ ਪਾਣੀ 'ਚ ਭਿਓ ਕੇ ਫਿਰ ਉਹ ਹਿਲਾਈ ਜਾਣਾ ਬਹੁਤ ਟਾਈਮ, ਫਿਰ ਉਹ ਸਿਆਹੀ ਤਿਆਰ ਹੋ ਜਾਂਦੀ ਤੀ।
ਹੂੰ ਹੂੰ ਵਾਹ ਜੀ ਵਾਹ।
ਹਾਂ,
ਹਾਂ, ਠੀਕ ਹੈ। ਬੇਬੇ, ਫਿਰ ਤੁਸੀਂ ਵੀ ਬਣਾ ਕੇ ਦਿੰਦੇ ਸੀ ਬੱਚਿਆਂ ਨੂੰ ਕਾਨੇ ਦੀਆਂ ਕਲਮਾਂ?
ਦਿੰਦੇ ਤੇ।
ਹਾਂ।
ਦਿੰਦੇ ਤੇ ਬਣਾ ਕੇ। ਭਾਈ ਲਿਖ ਲਿਓ ਇਹਦੀ ਗੱਲ।
ਇਹਦੇ ਗੱਲ ਲਿਖ ਲਿਓ।
ਹਾਂ, ਜਾਂ ਲੜਦੇ ਤੇ ਫੱਟੀਆਂ ਤੋੜ ਲਿਆਉਂਦੇ ਤੇ ਉੱਧਰ।
ਅੱਛਾ।
ਤੋੜੀ ਥੋੜੀ ਤੋੜੀਆਂ। ਹਾਂ। ਹੋਰ ਕਿਆ।